ਗੱਲਾਂ ਸੱਚੀਆਂ ਪਰ ਕੌੜੀਆਂ, ਸੱਚੇ ਤੇ ਹਿੰਮਤ ਵਾਲੇ ਹੀ ਸੁਣ ਸਕਣਗੇ। ਔਰਤ ਚਾਹੁੰਦੀ ਹੈ ਆਪਣੇ ਹਰ ਕੰਮ ਤੇ ਤਾਰੀਫ਼ ਦਾ ਤੋਹਫ਼ਾ। ਪੁਰਸ਼ ਦਾ ਹਰ ਕਿੱਤਾ ਉਸ ਦੀ ਜ਼ਿੰਮੇਵਾਰੀ ਹੋ ਗਿਆ। ਮਰਦ ਜੋ ਪਿਆਰ ਨੂੰ ਪੂਜਦੇ ਰਹੇ, ਔਰਤ ਦੇ ਜਾਣ ਤੋਂ ਬਾਅਦ ਉਹਨਾਂ ਨੂੰ ਭਗਵਾਨ ਵੀ ਬਸ ਪੱਥਰ ਹੀ ਲੱਗਿਆ। ਸੰਸਾਰ 'ਚ ਸਭ ਤੋਂ ਵੱਡੇ ਦੋ ਝੂਠ ਹਨ, ਝੂਠੀ ਔਰਤ ਦੇ ਹੰਝੂ ਤੇ ਸੱਚੇ ਮਰਦ ਦੀ ਮੁਸਕਾਨ। ਸਮਾਂ ਮਾੜਾ ਚੱਲ ਰਿਹਾ ਹੋਵੇ ਤਾਂ ਦੁਨੀਆ ਦੇ ਕੌੜੇ ਬੋਲਾਂ ਨੂੰ ਵੀ ਜਰ ਲੈਣਾ ਚਾਹੀਦਾ ਹੈ, ਕਿਉਂਕਿ ਜੇਕਰ ਤੁਹਾਡੀ ਨੀਅਤ ਸਾਫ਼ ਹੈ ਤਾਂ ਮਾੜਾ ਬੋਲਣ ਵਾਲਿਆਂ ਨੂੰ ਸਮਾਂ ਆਉਣ ਤੇ ਰੱਬ ਆਪੇ ਮੂੰਹ ਤੋੜ ਜਵਾਬ ਦਿੰਦਾ ਹੈ। ਜਿਸ ਨੇ ਤੁਹਾਨੂੰ ਨੌ ਮਹੀਨੇ ਪੇਟ 'ਚ ਰੱਖਿਆ, ਤਿੰਨ ਸਾਲ ਆਪਣੀਆਂ ਬਾਹਾਂ 'ਚ ਅਤੇ ਸਾਰੀ ਉਮਰ ਆਪਣੇ ਦਿਲ ਵਿੱਚ ਰੱਖਿਆ ਹੈ, ਉਸ ਮਾਂ ਨੂੰ ਹਮੇਸ਼ਾ ਖੁਸ਼ ਰੱਖੋ। ਜਦੋਂ ਬੁਰੇ ਦਿਨ ਆਉਂਦੇ ਹਨ ਤਾਂ ਬੰਦੇ ਦਾ ਦਿਮਾਗ ਵੀ ਕੰਮ ਕਰਨੋਂ ਹਟ ਜਾਂਦਾ ਹੈ। ਇਸੇ ਲਈ ਤਾਂ ਕਹਿੰਦੇ ਹਨ ਕਿ ਇਨਸਾਨ ਬੁਰਾ ਨਹੀਂ ਹੁੰਦਾ, ਉਸ ਦਾ ਸਮਾਂ ਬੁਰਾ ਹੁੰਦਾ ਹੈ। ਜ਼ਿੰਦਗੀ ਵਿੱਚ ਆਪਣਾਪਨ ਤਾਂ ਹਰ ਕੋਈ ਜਤਾਉਂਦਾ ਹੈ, ਪਰ ਆਪਣਾ ਹੈ ਕੌਣ, ਇਹ ਤਾਂ ਵਕਤ ਹੀ ਦਿਖਾਉਂਦਾ ਹੈ। ਕਮਾਉਣਾ ਕੋਈ ਵੱਡੀ ਗੱਲ ਨਹੀਂ, ਪਰਿਵਾਰ ਨਾਲ ਬੈਠ ਕੇ ਖਾਣਾ ਇੱਕ ਵੱਡੀ ਗੱਲ ਹੈ। ਸਫ਼ਰ ਕਰਦੀ ਔਰਤ ਕਿਤਾਬ ਪੜ੍ਹ ਰਹੀ ਸੀ। ਕੋਲ ਬੈਠਾ ਉਸਦਾ ਛੋਟਾ ਬੱਚਾ ਵੀ ਕਿਤਾਬ ਪੜ੍ਹ ਰਿਹਾ ਸੀ। ਕਿਸੇ ਨੇ ਉਸ ਔਰਤ ਨੂੰ ਪੁੱਛਿਆ ਕਿ ਤੁਸੀਂ ਸਮਾਰਟਫੋਨ ਦੀ ਥਾਂ ਬੱਚੇ ਨੂੰ ਪੜ੍ਹਨ ਲਈ ਕਿਤਾਬ ਕਿਵੇਂ ਦੇ ਦਿੱਤੀ, ਜਦੋਂ ਕਿ ਅੱਜ-ਕੱਲ੍ਹ ਦੇ ਬੱਚਿਆਂ ਨੂੰ ਹਰ ਸਮੇਂ ਸਮਾਰਟਫੋਨ ਚਾਹੀਦਾ ਹੈ। ਤਾਂ ਉਸ ਔਰਤ ਦਾ ਜਵਾਬ ਸੀ, ਬੱਚੇ ਸਾਡੀ ਨਹੀਂ ਸੁਣਦੇ, ਸਗੋਂ ਸਾਡੀ ਨਕਲ ਕਰਦੇ ਹਨ। ਹਮੇਸ਼ਾ ਯਾਦ ਰੱਖੋ, ਜ਼ਿੰਦਗੀ ਤੁਹਾਡੀ ਪਸੰਦ ਦੇ ਗੀਤਾਂ ਦੀ ਰਿਕਾਰਡਿੰਗ ਨਹੀਂ ਹੈ। ਜ਼ਿੰਦਗੀ ਇੱਕ ਰੇਡੀਓ ਵਾਂਗ ਹੈ, ਜਿਸ ਵਿੱਚ ਕੋਈ ਵੀ ਗੀਤ ਕਦੇ ਵੀ ਵੱਜ ਸਕਦਾ ਹੈ। ਹਰ ਇਨਸਾਨ ਦੀਆਂ ਦੋ ਕਹਾਣੀਆਂ ਹੁੰਦੀਆਂ ਹਨ, ਇੱਕ ਉਹ ਜੋ ਉਹ ਸਭ ਨੂੰ ਸੁਣਾਉਂਦਾ ਹੈ ਤੇ ਦੂਜੀ ਉਹ ਜੋ ਉਹ ਸਭ ਤੋਂ ਲੁਕਾਉਂਦਾ ਹੈ। ਇਮਾਨਦਾਰ ਲੋਕ ਅਕਲਮੰਦ ਹੋਣ ਦੇ ਬਾਵਜੂਦ ਧੋਖਾ ਕਿਉਂ ਖਾ ਜਾਂਦੇ ਹਨ? ਕਿਉਂਕਿ ਉਹ ਆਪਣੇ ਵਾਂਗ ਦੂਜਿਆਂ ਦੇ ਵੀ ਇਮਾਨਦਾਰ ਹੋਣ ਦਾ ਵਿਸ਼ਵਾਸ ਕਰ ਲੈਂਦੇ ਹਨ। ਵਫ਼ਾਦਾਰ ਬਣੋ ਤਾਲੇ ਦੀ ਤਰ੍ਹਾਂ, ਉਹ ਟੁੱਟ ਜਾਂਦਾ ਹੈ ਪਰ ਕਦੇ ਵੀ ਆਪਣੀ ਚਾਬੀ ਨਹੀਂ ਬਦਲਦਾ।
ਮਦਦ ਇੱਕ ਅਜਿਹੀ ਘਟਨਾ ਹੈ ਜਿਸ ਨੂੰ ਕਰੋ ਤਾਂ ਲੋਕ ਭੁੱਲ ਜਾਂਦੇ ਹਨ ਤੇ ਨਾ ਕਰੋ ਤਾਂ ਲੋਕ ਯਾਦ ਰੱਖਦੇ ਹਨ। ਜਿਸ ਨੂੰ ਪਰਮਾਤਮਾ ਤੋਂ ਉਮੀਦ ਹੁੰਦੀ ਹੈ, ਉਹ ਪਰਮਾਤਮਾ ਦੇ ਦਰ ਤੋਂ ਕਦੇ ਖਾਲੀ ਨਹੀਂ ਜਾਂਦਾ। ਖਾਲੀ ਉਹੀ ਜਾਂਦੇ ਹਨ ਜੋ ਪਰਮਾਤਮਾ ਨੂੰ ਛੱਡ ਕੇ ਲੋਕਾਂ ਤੋਂ ਉਮੀਦ ਰੱਖਦੇ ਹਨ। ਉਸ ਹੰਝੂ ਤੋਂ ਬਚੋ ਜੋ ਤੁਹਾਡੇ ਦੁੱਖ ਦੇਣ ਤੇ ਕਿਸੇ ਦੀ ਅੱਖ 'ਚੋਂ ਨਿਕਲੇ। ਉਸ ਹੰਝੂ ਦੀ ਕਦਰ ਕਰੋ ਜੋ ਤੁਹਾਡੇ ਦੁਖੀ ਹੋਣ ਤੇ ਕਿਸੇ ਦੀ ਅੱਖ 'ਚੋਂ ਨਿਕਲੇ। ਜਦੋਂ ਅਸੀਂ ਵੱਡੇ ਹੋ ਜਾਂਦੇ ਹਾਂ ਤਾਂ ਸਾਨੂੰ ਪੈਨਸਲ ਦੀ ਥਾਂ ਤੇ ਇੱਕ ਪੈਨ ਦੇ ਦਿੱਤਾ ਜਾਂਦਾ ਹੈ, ਤਾਂ ਜੋ ਅਸੀਂ ਸਮਝ ਸਕੀਏ ਕਿ ਸਾਡੀਆਂ ਗਲਤੀਆਂ ਨੂੰ ਮਿਟਾਉਣਾ ਹੁਣ ਸੌਖਾ ਨਹੀਂ ਹੋਵੇਗਾ। ਸਮਝਦਾਰ ਉਹ ਨਹੀਂ ਜੋ ਜ਼ਿਆਦਾ ਪੜ੍ਹਿਆ ਲਿਖਿਆ ਹੋਵੇ, ਸਗੋਂ ਸਮਝਦਾਰ ਉਹ ਹੈ ਜਿਸ ਨੂੰ ਇਹ ਹੁਨਰ ਆਉਂਦਾ ਹੋਵੇ ਕਿ ਕਿਸ ਨਾਲ ਕਿੱਥੇ, ਕਿਹੜੇ ਸ਼ਬਦਾਂ ਤੇ ਕਿਹੜੇ ਲਹਿਜੇ 'ਚ ਗੱਲ ਕਰਨੀ ਹੈ। ਕੌੜਾ ਹੈ ਪਰ ਸੱਚ ਹੈ, ਜੇਕਰ ਦਾਜ ਲੈ ਕੇ ਕੁੜੀ ਨਾਲ ਵਿਆਹ ਕਰਵਾਉਣਾ ਗੁਨਾਹ ਹੈ ਤਾਂ ਮੁੰਡਿਆਂ ਦੀ ਕਮਾਈ ਦੇਖ ਕੇ ਉਹਨਾਂ ਨਾਲ ਵਿਆਹ ਕਰਨਾ ਵੀ ਜੁਰਮ 'ਚ ਸ਼ਾਮਲ ਹੋਣਾ ਚਾਹੀਦਾ ਹੈ। ਇਹ ਉਹ ਦੌਰ ਚੱਲ ਰਿਹਾ ਹੈ ਜਿੱਥੇ ਕਹਿਣ ਨੂੰ ਤਾਂ ਝੂਠ ਤੋਂ ਸਾਰਿਆਂ ਨੂੰ ਹੀ ਨਫ਼ਰਤ ਹੈ, ਪਰ ਸੱਚੇ ਬੰਦੇ ਦਾ ਕੋਈ ਸਾਥ ਨਹੀਂ ਦਿੰਦਾ। ਕਿਸੇ ਨੂੰ ਦੁਖੀ ਕਰਕੇ ਜਿੱਥੇ ਮਰਜ਼ੀ ਮੱਥੇ ਟੇਕ ਲਓ, ਰੱਬ ਖੁਸ਼ ਨਹੀਂ ਹੋਣਾ। ਦੂਜਿਆਂ ਨੂੰ ਖੁਸ਼ੀ ਦਿਓ, ਬਿਨਾਂ ਮੱਥੇ ਟੇਕੇ ਹੀ ਰੱਬ ਖੁਸ਼ ਹੋ ਜਾਵੇਗਾ। ਬਹੁਤਾ ਸੋਚਣ ਨਾਲ ਮਾਮਲੇ ਹੱਲ ਨਹੀਂ ਹੁੰਦੇ। ਰੱਬ ਤੇ ਛੱਡ ਦਿਆ ਕਰੋ ਡੋਰਾਂ, ਜਦੋਂ ਦੁੱਖ ਝੱਲ ਨਹੀਂ ਹੁੰਦੇ। ਕੁਝ ਨੇਕ ਕੰਮ ਅਜਿਹੇ ਵੀ ਕਰੋ ਜਿਨ੍ਹਾਂ ਦਾ ਗਵਾਹ ਉਸ ਅਕਾਲ ਪੁਰਖ ਤੋਂ ਇਲਾਵਾ ਹੋਰ ਕੋਈ ਨਾ ਹੋਵੇ। ਮਨੋਵਿਗਿਆਨ ਅਨੁਸਾਰ ਹਰ ਕਿਸੇ ਨੂੰ ਖੁਸ਼ ਰੱਖਣ ਦੀ ਕੋਸ਼ਿਸ਼ ਕਰਨ ਵਾਲੇ ਲੋਕ ਅਕਸਰ ਇਕੱਲਾਪਨ ਮਹਿਸੂਸ ਕਰਦੇ ਹਨ। ਜਦੋਂ ਸਬਰ ਕਰਨਾ ਆ ਜਾਵੇ, ਫਿਰ ਚਾਹੇ ਸਭ ਕੁਝ ਲੁੱਟਿਆ ਜਾਵੇ, ਫਰਕ ਨਹੀਂ ਪੈਂਦਾ। ਅਰਦਾਸ ਜ਼ੁਬਾਨ ਤੋਂ ਨਹੀਂ, ਦਿਲ ਤੋਂ ਹੋਣੀ ਚਾਹੀਦੀ ਹੈ, ਕਿਉਂਕਿ ਪਰਮਾਤਮਾ ਉਹਨਾਂ ਦੀ ਵੀ ਸੁਣਦਾ ਹੈ ਜੋ ਬੋਲ ਨਹੀਂ ਸਕਦੇ।
ਔਰਤ ਜੇਕਰ ਬਰਦਾਸ਼ਤ ਕਰਨਾ ਛੱਡ ਦੇਵੇ ਤਾਂ ਨੱਬੇ ਫੀਸਦੀ ਘਰ ਬਰਬਾਦ ਹੋ ਜਾਣਗੇ। ਕੌੜਾ ਹੈ ਪਰ ਸੱਚ ਹੈ। ਸਮੁੰਦਰ ਵਿੱਚ ਜਿੰਨੀ ਮਰਜ਼ੀ ਖੰਡ ਪਾ ਲਓ, ਇਹ ਮਿੱਠਾ ਨਹੀਂ ਬਣ ਸਕਦਾ। ਇਸੇ ਤਰ੍ਹਾਂ ਤੁਸੀਂ ਚਾਹੇ ਜਿੰਨਾ ਮਰਜ਼ੀ ਸਵਾਰਥੀ ਲੋਕਾਂ ਨੂੰ ਆਪਣਾ ਬਣਾ ਲਓ, ਉਹ ਕਦੇ ਵੀ ਤੁਹਾਡੇ ਨਹੀਂ ਹੋਣਗੇ। ਹਾਰ ਬੰਦੇ ਦਾ ਸਬਰ ਪਰਖਦੀ ਹੈ ਤੇ ਜਿੱਤ ਬੰਦੇ ਦਾ ਕਿਰਦਾਰ। ਭੋਲੇ ਇਨਸਾਨ ਨੂੰ ਕਦੇ ਧੋਖਾ ਨਾ ਦੇਣਾ, ਕਿਉਂਕਿ ਉਸ ਇਨਸਾਨ ਦਾ ਜਵਾਬ ਉੱਪਰ ਵਾਲਾ ਟੇਢੇ ਤਰੀਕੇ ਨਾਲ ਦਿੰਦਾ ਹੈ। ਦੋਸਤੋ, ਜੇਕਰ ਅੱਜ ਦੀ ਵੀਡੀਓ ਪਸੰਦ ਆਈ ਹੋਵੇ ਤਾਂ ਕਮੈਂਟ ਵਿੱਚ ਸਤਿਨਾਮ ਸ਼੍ਰੀ ਵਾਹਿਗੁਰੂ ਜ਼ਰੂਰ ਲਿਖਣਾ ਤੇ ਵੀਡੀਓ ਨੂੰ ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰਨਾ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਆਪਣਾ ਤੇ ਆਪਣੇ ਪਰਿਵਾਰ ਦਾ ਖਿਆਲ ਰੱਖਣਾ। ਧੰਨਵਾਦ।